Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਹਰ ਪਕੌੜੇਆ ਨਾਲ ਖਾਦੀ ਜਾਣ ਵਾਲੀ ਆਲੂ ਦੀ ਖੱਟੀ ਮਿੱਠੀ ਚਟਨੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਕੋਈ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਪੈਂਦਾ, ਉਹੀ ਸਮਾਨ ਆਪਾਂ ਪਾਵਾਂਗੇ ਜਿਹੜਾ ਕਿ ਹਰ ਟਾਈਮ ਆਪਣੀ ਰਸੋਈ ਵਿੱਚ ਹੁੰਦਾ। ਤੇ ਚਟਨੀ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਲੈ ਲਿਆ ਜੇ ਆਲੂ। ਇਹ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਤੁਹਾਨੂੰ ਚਟਨੀ ਚਾਹੀਦੀ ਹੈ ਤੁਸੀਂ ਉਨੇ ਆਲੂ ਲੈ ਸਕਦੇ ਹੋ। ਇੱਕ ਆਪਾਂ ਆਲੂ ਲੈ ਲਿਆ ਉਬਲਿਆ ਹੋਇਆ, ਤੇ ਨਾਲ ਹੀ ਆਪਾਂ ਇੱਥੇ ਲਈ ਹੈ ਜੀ ਥੋੜੀ ਜਿਹੀ ਇਮਲੀ, ਇਹਨੂੰ ਆਪਾਂ ਪਾਣੀ ਵਿੱਚ ਭਿਓ ਕੇ ਰੱਖ ਲਿਆ। ਤੇ ਨਾਲ ਹੀ ਇੱਥੇ ਲਿਆ ਜੀ ਇੱਕ ਫੂਡ ਕਲਰ, ਗ੍ਰੀਨ ਕਲਰ ਜਿਹੜਾ ਹੁੰਦਾ ਫਰੂਟ ਫੂਡ ਕਲਰ। ਤੇ ਚਲੋ ਫਿਰ ਸ਼ੁਰੂ ਕਰਦੇ ਜੀ ਚਟਨੀ ਨੂੰ ਬਣਾਉਣਾ। ਤੇ ਆਲੂ ਜਿਹੜਾ ਆਪਾਂ ਲਿਆ ਉਬਲਿਆ ਹੋਇਆ, ਇਹਨੂੰ ਆਪਾਂ ਚੰਗੀ ਤਰੀਕੇ ਨਾਲ ਛਿੱਲ ਲੈਂਦੇ ਆ। ਤੇ ਲਓ ਜੀ, ਆਲੂ ਨੂੰ ਆਪਾਂ ਛਿੱਲ ਲਿਆ ਤੇ ਇਹਨੂੰ ਆਪਾਂ ਫੋਕ ਦੇ ਨਾਲ ਫੇਲਾਂਗੇ ਚੰਗੀ ਤਰੀਕੇ ਨਾਲ। ਆਲੂ ਨੂੰ ਬਿਲਕੁਲ ਆਪਾਂ ਮੈਸ਼ ਕਰ ਲਾਂਗੇ, ਕੋਈ ਇਹਦੇ ਵਿੱਚ ਗੁਠਲੀ ਨਹੀਂ ਰਹਿਣੀ ਚਾਹੀਦੀ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਲਓ ਜੀ, ਆਲੂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਆਪਾਂ ਇਹਨੂੰ ਇੱਕ ਕੌਲੀ ਵਿੱਚ ਕੱਢ ਲੈਂਦੇ ਹਾਂ। ਇਮਲੀ ਜਿਹੜੀ ਆਪਾਂ ਰੱਖੀ ਸੀ ਭਿਉਂ ਕੇ, ਇਹਨੂੰ ਚੰਗੀ ਤਰ੍ਹਾਂ ਆਪਾਂ ਹੱਥ ਦੇ ਨਾਲ ਇਹਨੂੰ ਮਸਲ ਕੇ ਇਹਦਾ ਪਲਪ ਜਿਹਾ ਕੱਢ ਲਾਂਗੇ ਤੇ ਇਹਨੂੰ ਵੀ ਆਪਾਂ ਚੰਗੀ ਤਰੀਕੇ ਨਾਲ ਛਾਣ ਲਾਂਗੇ। ਆਲੂਆਂ ਦੇ ਵਿੱਚ ਆਪਾਂ ਇਹਨੂੰ ਛਾਣ ਲਾਂਗੇ। ਇਮਲੀ ਦਾ ਪਲਪ ਆਪਾਂ ਆਲੂਆਂ ਦੇ ਵਿੱਚ ਕੱਢ ਦਿੱਤਾ ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਸਵਾਦ ਦੇ ਹਿਸਾਬ ਨਾਲ ਥੋੜਾ ਜਿਹਾ ਪਾਵਾਂਗੇ ਨਮਕ, ਤੇ ਨਾਲ ਹੀ ਇੱਥੇ ਇੱਕ ਚਮਚ ਪਾ ਦਾਂਗੇ ਆਪਾਂ ਖੰਡ ਦਾ, ਖੱਟਾ ਮਿੱਠਾ ਟੇਸਟ ਦੇਣ ਵਾਸਤੇ। ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਅੱਜ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਚਾਹੋ ਤਾਂ ਇੱਥੇ ਮਿਰਚ ਵੀ ਪਾ ਸਕਦੇ ਹੋ। ਆਪਾਂ ਪਾਵਾਂਗੇ ਜੀ ਥੋੜੀ ਜਿਹੀ ਲਾਲ ਮਿਰਚ ਘਰ ਦੀ ਪੀਸੀ ਹੋਈ, ਇਹਦੇ ਨਾਲ ਟੇਸਟ ਆ ਜਿਹੜਾ ਚਟਨੀ ਦਾ ਬਹੁਤ ਹੀ ਵਧੀਆ ਹੋ ਜਾਂਦਾ। ਤੇ ਨਾਲ ਹੀ ਇੱਥੇ ਆਪਾਂ ਲਿਆ ਜੀ ਫੂਡ ਕਲਰ, ਇੱਕ ਪਿੰਚ ਦੇ ਕਰੀਬ ਕਰੀਬ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਫੂਡ ਕਲਰ। ਇਹਦੇ ਨਾਲ ਜਿਹੜਾ ਚਟਨੀ ਦਾ ਕਲਰ ਥੋੜਾ ਹਰਾ ਹਰਾ ਹੋ ਜਾਊਗਾ। ਤੇ ਇਹਨੂੰ ਪਾ ਕੇ ਚੰਗੀ ਤਰੀਕੇ ਨਾਲ ਆਪਾਂ ਕਰ ਦਿੰਨੇ ਆ ਜੀ ਮਿਕਸ।
ਤੇ ਲਓ ਜੀ, ਚਟਨੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਚਾਹੋ ਤਾਂ ਇੱਥੇ ਚਟਨੀ ਨੂੰ ਥੋੜਾ ਜਿਹਾ ਹੋਰ ਪਤਲਾ ਕਰ ਸਕਦੇ ਹੋ। ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਕਰ ਦਾਂਗੇ ਜੀ ਮਿਕਸ। ਤੇ ਖੰਡ ਜਿਹੜੀ ਆਪਾਂ ਪਾਈ ਉਹਨੂੰ ਵੀ ਚੰਗੀ ਤਰ੍ਹਾਂ ਖੋਲ ਦਾਂਗੇ। ਤੇ ਲਓ ਜੀ, ਆਪਾਂ ਆਲੂਆਂ ਦੀ ਖੱਟੀ ਮਿੱਠੀ ਚਟਨੀ ਆਪਣੀ ਹਰ ਪਕੌੜਿਆਂ ਨਾਲ ਖਾਧੀ ਜਾਣ ਵਾਲੀ ਬਣਾ ਕੇ ਆਪਾਂ ਕਰ ਲਈ ਜੀ ਤਿਆਰ। ਬਹੁਤ ਹੀ ਵਧੀਆ ਚਟਨੀ ਆਪਣੀ ਬਣੀ ਆ। ਤੇ ਇਹਨੂੰ ਆਪਾਂ ਕੱਢ ਲੈਂਦੇ ਹਾਂ ਜੀ ਬਾਉਲ ਦੇ ਵਿੱਚ। ਕਿਸੇ ਵੀ ਪਕੌੜੇ ਦੇ ਨਾਲ ਤੁਸੀਂ ਇਹਨੂੰ, ਬ੍ਰੈਡ ਪਕੌੜੇ ਨਾਲ, ਕਿਸੇ ਵੀ ਪਕੌੜਿਆਂ ਦੇ ਨਾਲ ਤੁਸੀਂ ਇਸ ਚਟਨੀ ਨੂੰ ਖਾ ਸਕਦੇ ਹੋ। ਚਟਨੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੇ ਜੇਕਰ ਅੱਜ ਦੀ ਚਟਨੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।